ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪੈਟਰੋਲ ਅਤੇ ਡੀਜ਼ਲ ਤੇ ਵਧਾਏ ਗਏ ਵੈਟ ਅਤੇ ਬਿਜਲੀ ਦਰਾਂ ਵਿੱਚ ਕੀਤੇ ਗਏ ਵਾਧੇ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਖਿਲਾਫ ਆਪਣਾ ਰੋਸ ਜ਼ਾਹਰ ਕੀਤਾ ਗਿਆ। ਇਸ ਮੌਕੇ ਵੱਡੀ ਸੰਖਿਆ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਜਿੱਥੇ ਘੋੜੇ ਗੱਡੇ ਤੇ ਚੜ੍ਹ ਕੇ ਸਰਕਾਰ ਖਿਲਾਫ ਆਪਣਾ ਰੋਸ ਜ਼ਾਹਰ ਕੀਤਾ ਗਿਆ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਵੀ ਫੂਕਿਆ ਗਿਆ। ਇਸ ਦੌਰਾਨ ਉਹਨਾਂ ਨੇ ਸਰਕਾਰ ਤੋਂ ਵਧੇ ਵੈਟ ਅਤੇ ਵਧੇ ਬਿਜਲੀ ਦੇ ਰੇਟਾਂ ਨੂੰ ਤੁਰੰਤ ਵਾਪਸ ਲੈਣ ਦੀ ਮੰਗ ਕੀਤੀ ਗਈ, ਨਹੀਂ ਤਾਂ ਸੰਘਰਸ਼ ਹੋਰ ਤੇਜ਼ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ।
ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, ਪੰਜਾਬ ਨੂੰ ਲੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਨੂੰ ਲੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਦਮੀ ਸਰਕਾਰ ਮੁਰਦਾਬਾਦ, ਆਮ ਆਦਮੀ ਸਰਕਾਰ ਮੁਰਦਾਬਾਦ।
ਦੱਸੋ ਵੀ ਦੱਸੋ ਕੀ ਕਹਿਣਾ?
ਸਰ, ਡੀਸੀ ਦਫ਼ਤਰ ਆਏ ਹੋ ਪ੍ਰੋਟੈਸਟ ਕਰ।
ਇਹ ਤੁਹਾਨੂੰ ਹਾਲੇ ਸੇਕ ਲੱਗਿਆ ਨਹੀਂ, ਕਿਉਂਕਿ ਕੱਲ੍ਹ ਹੀ ਆਰਡਰ ਪਾਸ ਹੋਇਆ। ਅਗਲੇ ਮਹੀਨੇ ਤੁਸੀਂ ਵੀ ਰੌਲਾ ਪਾਉਂਗੇ ਜਾਂ 3 ਰੁਪਏ ਯੂਨਿਟ ਵੱਧ ਆਉਣਾ। 93 ਪੈਸੇ ਪੈਟਰੋਲ ਡੀਜ਼ਲ ਤੇ ਲੱਗ ਗਿਆ ਵੈਟ, ਉਸ ਤੋਂ ਬਾਅਦ 61 ਪੈਸੇ ਪੈਟਰੋਲ ਤੇ ਲੱਗ ਗਿਆ, 36 ਪੈਸੇ ਕਿਲੋਮੀਟਰ ਬੱਸ ਦਾ ਕਿਰਾਇਆ ਵਧਾ ਦਿੱਤਾ। ਜਿਹੜੀ ਸਰਕਾਰ ਦਾ ਵਾਅਦਾ ਸੀ, ਜਦ ਕੇਜਰੀਵਾਲ ਸਾਹਿਬ 2022 ਦੀ ਇਲੈਕਸ਼ਨ ਤੋਂ ਪਹਿਲਾਂ ਲੁਧਿਆਣੇ ਆਏ ਆ, ਉਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਆਉਂਦਿਆਂ ਪਹਿਲਾ ਐਲਾਨ ਸੀ ਕਿ ਸਭ ਨੂੰ ਬਿਜਲੀ ਮੁਫਤ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਹਿਤਾ ਸੀ ਸਭ ਨੂੰ 5 ਰੁਪਏ ਯੂਨਿਟ, ਤੇ ਕੱਲ੍ਹ ਜਿਹੜਾ 5 ਰੁਪਏ ਯੂਨਿਟ ਮਿਲਦਾ ਸੀ 7 ਕਿਲੋਵਾਟ ਦੀ ਲੋਡ ਤੱਕ, ਉਹ ਵੀ ਬੰਦ ਕਰ ਦਿੱਤਾ। ਕੇਜਰੀਵਾਲ ਸਾਹਿਬ ਦਾ ਬਿਆਨ ਹੈ, ਜਦ ਕਾਂਗਰਸ ਵੇਲੇ ਵੈਟ ਵਧਿਆ, ਕਿ ਜਦ ਸਾਡੀ ਸਰਕਾਰ ਆਊਗੀ ਅਸੀਂ ਵੈਟ ਜਾਂ ਖਤਮ ਕਰ ਦਾਂਗੇ, ਨਹੀਂ ਸਿਰਫ 25% ਤੇ ਕਰ ਦਾਂਗੇ। ਉਹ ਵੈਟ ਇਸ ਵੇਲੇ ਜੋ ਪੰਜਾਬ ਦਾ ਸਾਰੇ ਹਿੰਦੁਸਤਾਨ ਨਾਲੋਂ ਜ਼ਿਆਦਾ ਹੈ। ਅਫਸੋਸ ਇਹ ਹੈ ਕਿ ਜੋ ਕੈਗ ਦੀ ਰਿਪੋਰਟ ਪੇਸ਼ ਹੋਈ ਹੈ, ਉਹਦੇ ਵਿੱਚ ਜਿੰਨਾ ਇਹ ਕਰਜ਼ਾ ਲੈ ਰਹੇ ਨੇ ਹੁਣ, ਉਹਦੇ ਚੋਂ 60% ਕਰਜ਼ਾ ਸਿਰਫ ਵਿਆਜ ਦੀ ਭੁਗਤਾਨ ਲਈ ਵਰਤਿਆ ਜਾ ਰਿਹਾ, ਕੇਵਲ 40%। ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਤਨਖਾਹਾਂ ਵੀ ਲੇਟ ਹੋਣ ਲੱਗ ਪਈਆਂ। ਇਹ ਸਾਰੀ ਵੀ ਤਨਖਾਹ ਕੱਲ੍ਹ ਪਾਈ ਗਈ ਹੈ 5 ਤਰੀਕ ਨੂੰ। ਜਿਹੜੀ ਸਰਕਾਰ ਤਨਖਾਹਾਂ ਦੇਣ ਦੇ ਕਾਬਿਲ ਨਹੀਂ, ਜਿਹੜੀ ਸਰਕਾਰ ਲੋਕਾਂ ਦਾ ਡਿਵੈਲਪਮੈਂਟ ਕਰਨ ਦੇ ਕਾਬਿਲ ਨਹੀਂ, ਜਿਹੜੀ ਸਰਕਾਰ ਨੂੰ ਰਾਜ ਚਲਾਉਣਾ ਨਹੀਂ ਆਉਂਦਾ, ਜਿਸ ਸਰਕਾਰ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਰਾਜ ਸੱਤਾ ਪ੍ਰਾਪਤ ਕੀਤੀ, ਅੱਜ ਉਹਨਾਂ ਤੋਂ ਮੁਨਕਰ ਹੋਈ ਹੈ। ਅਕਾਲੀ ਦਲ ਦੀ ਸਮੁੱਚੀ ਲੁਧਿਆਣੇ ਦੀ ਲੀਡਰਸ਼ਿਪ ਡੀਸੀ ਨੂੰ ਮੈਮੋਰੰਡਮ ਦਿੱਤਾ ਫਾਰਵਰਡ ਕਰਨ ਲਈ ਪੰਜਾਬ ਸਰਕਾਰ ਨੂੰ ਕਿ ਇਹ ਵਧੇ ਹੋਏ ਭਾੜੇ ਸਾਰੇ ਤੁਰੰਤ ਵਾਪਸ ਲਓ।
ਦੇਖੋ, ਅਸੀਂ ਤਾਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਵਰਨਰ ਦੇ ਨਾਮ ਦੇ ਉੱਤੇ ਵੀ ਜਿਹੜੀ ਸਰਕਾਰ 50,000 ਕਰੋੜ ਰੁਪਈਆ ਕਹਿੰਦੀ ਸਾਡੀ ਜੇਬ ਦੇ ਵਿੱਚ ਆ, ਸਾਨੂੰ ਮੌਕਾ ਦਿਓ, ਉਹ ਲਗਾਤਾਰ ਕਰਜ਼ੇ ਚੁੱਕ ਰਹੀ ਆ ਔਰ ਲਗਾਤਾਰ ਨਵੇਂ ਨਵੇਂ ਟੈਕਸ ਲਾ ਰਹੀ ਹੈ ਔਰ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਇਹਨਾਂ ਨੇ ਸਰਕਾਰ ਬਣਾਈ ਸੀ ਔਰ ਲੋਕਾਂ ਦਾ ਵਿਸ਼ਵਾਸਘਾਤ ਕੀਤਾ। ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਜਿਹੜੇ ਕੱਲ੍ਹ ਰੇਟ ਵਧਾਏ ਨੇ ਇਹ ਫੌਰਨ ਵਾਪਸ ਲਏ ਜਾਣ। ਮਹਿੰਗਾਈ ਦਾ ਸਮਾਂ, ਤਿਉਹਾਰਾਂ ਦੇ ਦਿਨ ਨੇ, ਪਹਿਲਾਂ ਹੀ ਬਹੁਤ ਮਹਿੰਗਾਈ ਆ, ਬੰਦੇ ਦੀ ਪਹੁੰਚ ਤੋਂ ਬਾਹਰ ਗੱਲ ਹੋਈ ਪਈ ਆ ਔਰ ਇਸ ਦੇ ਨਾਲ ਜਿਹੜੇ ਤੁਸੀਂ ਨਵੇਂ ਰੇਟ ਵਧਾਏ ਨੇ ਇਹਦੇ ਨਾਲ ਹੋਰ ਮਹਿੰਗਾਈ ਵਧੂਗੀ, ਹੋਰ ਲੋਕਾਂ ਦੇ ਬੋਝ ਪਊਗਾ। 2400 ਕਰੋੜ ਰੁਪਏ ਦਾ ਤਾਂ ਸਿੱਧਾ ਲੋਕਾਂ ਦੇ ਉੱਤੇ ਤੇਲ ਦੇ ਨਾਲ ਹੀ ਖਪਤ ਦੇ ਨਾਲ ਹੀ ਜਿਹੜਾ ਬੋਝ ਪੈਣਾ, ਔਰ ਜਿਹੜਾ ਇਹਦੀ ਕੈਰਜ ਵਧਣ ਦੇ ਨਾਲ ਸਾਡੇ ਜਿਹੜੇ ਰੋਜ਼ਮੱਰਾ ਦੀਆਂ ਵਸਤੂਆਂ ਮਹਿੰਗੀਆਂ ਹੋਣੀਆਂ ਉਹ ਅਲੱਗ ਆ। ਸੋ ਇਸ ਕਰਕੇ ਇਹ ਸਾਡੇ ਲਈ ਬੜੀ, ਪੰਜਾਬ ਦੇ ਲੋਕਾਂ ਲਈ ਇਸ ਵੇਲੇ ਨਾਜ਼ੁਕ ਸਥਿਤੀ ਆ ਵੀ ਅਸੀਂ ਝੂਠੇ ਬੰਦਿਆਂ ਦੀਆਂ ਝੂਠੀਆਂ ਗੱਲਾਂ ਵਿੱਚ ਆ ਕੇ ਭਰੋਸਾ ਤਾਂ ਕਰ ਲਿਆ, ਪਰ ਅੱਜ ਜੋ ਸਾਡੇ ਲਈ ਇੱਕ ਉਹ ਜੀ ਦਾ ਜੰਜਾਲ ਬਣ ਗਏ ਨੇ ਔਰ ਸਾਡੇ ਆਉਣ ਵਾਲੇ ਸਮੇਂ ਲਈ, ਸਾਡੇ ਭਵਿੱਖ ਲਈ, ਸਾਡੇ ਬੱਚਿਆਂ ਲਈ ਬੜਾ ਮਾਹੌਲ ਮਾੜਾ। ਲਾਅ ਐਂਡ ਆਰਡਰ ਦੀ ਸਥਿਤੀ ਆਪਾਂ ਸਾਰੇ ਜਾਣਦੇ ਹਾਂ, ਇੰਡਸਟਰੀ ਬਾਹਰ ਜਾ ਰਹੀ ਆ, ਨਵੀਂ ਇੰਡਸਟਰੀ ਆ ਨਹੀਂ ਰਹੀ ਔਰ ਪੰਜਾਬ 'ਚ ਬੇਰੋਜ਼ਗਾਰੀ ਵੱਧ ਰਹੀ ਆ, ਬੱਚੇ ਬਾਹਰ ਜਾ ਰਹੇ ਨੇ। ਹਰ ਪੱਖ ਤੋਂ ਪੰਜਾਬ ਇਸ ਵੇਲੇ ਨਪੀੜਿਆ ਜਾ ਰਿਹਾ, ਪੰਜਾਬ ਉਜੜਦਾ ਜਾ ਰਿਹਾ, ਪੰਜਾਬ ਦੀ ਸਥਿਤੀ ਵੱਸੋਂ ਬਾਹਰ ਹੁੰਦੀ ਜਾ ਰਹੀ ਆ। ਇਸ ਕਰਕੇ ਪੰਜਾਬ ਨੂੰ ਅੱਜ ਬਹੁਤ ਸੁਹਿਰਦ ਲੋਕਾਂ ਦੀ ਲੋੜ ਆ ਔਰ ਇਹ ਜਿਹੜੇ ਝੂਠ ਬੋਲਦੇ ਨੇ, ਝੂਠ ਬੋਲ ਕੇ ਜਿਹੜੇ ਸਰਕਾਰ ਬਣਾਈ, ਝੂਠ ਬੋਲ ਕੇ ਅੱਗੇ ਚੱਲ ਰਹੇ ਨੇ, ਪੈਰ ਪੈਰ ਤੇ ਝੂਠ ਬੋਲ ਰਹੇ ਨੇ, ਇਹਨਾਂ ਤੋਂ ਨਿਜਾਤ ਪਾਉਣ ਦੀ ਕਿਸੇ ਤਰੀਕੇ ਲੋੜ।
ਪਾਸੇ ਤਾਂ ਕਹਿੰਦੇ ਵੀ ਆਮ ਲੋਕਾਂ ਦੀ ਸਰਕਾਰ ਆ, ਤਾਂ ਆਮ ਲੋਕਾਂ ਤੇ ਬੋਝ ਵਧਾ ਰਹੇ ਆ।
ਦੇਖੋ, ਉਹੀ ਤਾਂ ਗੱਲ ਆ ਵੀ ਆਮ ਲੋਕਾਂ ਦੀ ਸਰਕਾਰ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਕਰਦੇ ਥੱਕਦੇ ਨਹੀਂ, ਤੇ ਆਮ ਆਦਮੀ ਦਾ ਇਸ ਵੇਲੇ ਸਭ ਤੋਂ ਵੱਧ ਇਹਨਾਂ ਨੇ ਖੂਨ ਚੂਸਿਆ ਆ। ਦੇਖੋ, ਅਸਰ ਤਾਂ ਆਮ ਆਦਮੀ ਤੇ ਹੀ ਆ ਨਾ। ਜੇ ਤੁਸੀਂ ਡੀਜ਼ਲ ਦੇਖੋ, ਹਰੇਕ ਦੇ ਘਰ ਬਾਈਕ ਆ, ਹਰੇਕ ਬੰਦਾ ਪੈਟਰੋਲ ਫੂਕਦਾ, ਹਰੇਕ ਬੰਦਾ ਡੀਜ਼ਲ ਫੂਕਦਾ, ਹਰੇਕ ਜਦੋਂ ਡੀਜ਼ਲ ਪੈਟਰੋਲ ਫੂਕਣਾ ਉਹਦੇ ਨਾਲ ਮਹਿੰਗਾਈ ਵਧਣੀ ਆ, ਉਹਦੇ ਨਾਲ ਤੁਹਾਡੀਆਂ ਵਸਤੂਆਂ ਵਧਣੀਆਂ ਨੇ, ਉਹਦੇ ਨਾਲ ਹਰੇਕ ਬੰਦੇ ਦੀ ਜੇਬ 'ਤੇ ਅਸਰ ਪੈਣਾ। 2400 ਕਰੋੜ ਦਾ ਸਿੱਧਾ ਤੇ ਹਜ਼ਾਰਾਂ ਕਰੋੜ ਦਾ ਇਨਡਾਇਰੈਕਟ ਬੋਝ ਪੈ ਕੇ ਲੋਕਾਂ ਦੀਆਂ ਜੇਬਾਂ ਨਾਲ। ਅੱਜ ਤਿਉਹਾਰਾਂ ਦੇ ਦਿਨ ਨੇ ਮੂਹਰੇ, ਬੜਾ ਮੁਸ਼ਕਲ ਹੋ ਜਾਣਾ ਲੋਕਾਂ ਨੂੰ ਜੀਵਨ ਬਤੀਤ ਕਰਨਾ। ਕਾਰੋਬਾਰ ਤਾਂ ਹੈ ਨਹੀਂ, ਕੰਮ ਛੁੱਟ ਗਏ ਨੇ, ਤਨਖਾਹਾਂ ਘਟ ਗਈਆਂ ਨੇ, ਹਰ ਪੱਖ ਤੋਂ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਰਿਹਾ।
ਸਰ, ਗੱਡੇ ਤੇ ਆਏ ਹੋ ਤੁਸੀਂ ਡੀਸੀ ਦਫ਼ਤਰ ਤੇ?
ਹਾਂ, ਅਸੀਂ ਕਿਉਂਕਿ ਪੈਟਰੋਲ ਤੇ ਡੀਜ਼ਲ ਮਹਿੰਗਾ ਹੋਣ ਕਰਕੇ ਗੱਡੇ ਤੇ ਆਏ ਹਾਂ। ਗੱਡੇ ਤੇ ਚੜ੍ਹ ਕੇ ਆ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ।
ਪੁਤਲਾ ਫੂਕਿਆ।
ਹਾਂਜੀ, ਪੁਤਲਾ ਵੀ ਫੂਕਿਆ ਮੁੱਖ ਮੰਤਰੀ ਦੇ ਝੂਠੇ ਦਾ, ਕਿਉਂਕਿ ਪੈਰ ਪੈਰ ਤੇ ਝੂਠ ਬੋਲ ਰਹੇ ਆ। ਜਿਹੜਾ ਬੰਦਾ ਝੂਠਾ ਉਹ ਹੁਣ ਕਹਿੰਦਾ ਜੀ ਮੈਂ 5 ਮੁੱਖ ਮੰਤਰੀਆਂ ਦੇ ਵਿੱਚੋਂ ਆਉਣਾ ਤਜਰਬੇਕਾਰ। ਮੈਂ ਇਹ ਕਹਿੰਦਾ ਵੀ ਝੂਠ ਬੋਲਣ ਦਾ ਸਭ ਤੋਂ ਇੱਕ ਨੰਬਰ ਦਾ ਤਜਰਬਾ ਇਹਨੂੰ ਝੂਠ ਬੋਲਣ ਦੇ ਵਿੱਚ ਇਹ ਤੇ ਕੇਜਰੀਵਾਲ ਜ਼ਰੂਰ ਇੱਕ ਅੱਵਲ ਆਉਂਦੇ ਨੇ। ਇਹ ਪੰਜਾਂ ਦੇ ਵਿੱਚ ਨਹੀਂ, ਇਹ ਪਹਿਲੇ ਤੇ ਦੂਜੇ ਨੰਬਰ ਤੇ ਆ ਰਹੇ ਝੂਠ ਬੋਲਣ 'ਚ। ਦੋਨੇ ਬਹੁਤ ਮਾਹਰ ਨੇ ਝੂਠ ਬੋਲਣ ਦੇ। ਸੋ ਇਸ ਕਰਕੇ ਇਹਨਾਂ ਦਾ ਨੰਬਰ 1 ਆ।
ਸਰ, ਜੇ ਵਧੇ ਹੋਏ ਰੇਟ ਵਾਪਸ ਨਾ ਲਏ ਗਏ ਫਿਰ?
ਚਲੋ, ਇਹ ਸਾਡੀ ਪਾਰਟੀ ਅਗਲਾ ਫੈਸਲਾ ਕਰੂਗੀ ਵੀ ਇਸ ਤੋਂ ਬਾਅਦ ਵੀ ਕੀ ਕਰਨਾ, ਕਰਾਂਗੇ ਫੈਸਲਾ ਕੋਈ ਨਾ ਕੋਈ, ਕਿਉਂਕਿ ਇਹ ਤਾਂ ਲੋਕਾਂ ਦੇ ਹੱਕ ਦੀ ਗੱਲ ਆ, ਲੋਕਾਂ ਦੀ ਆਵਾਜ਼ ਤਾਂ ਚੱਕਣੀ ਚੱਕਣੀ ਹੈ।
ਸੰਘਰਸ਼ ਤੇਜ਼ ਕਰੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਅਕਾਲੀ ਦਲ ਗੁਰਮੀਤ ਸਿੰਘ ਸਿੱਧੂ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸੀਨੀਅਰ ਲੀਡਰ ਸਾਹਿਬਾਨਾਂ ਨੇ ਮਾਨਯੋਗ ਲੁਧਿਆਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਜੋ ਪੰਜਾਬ ਸਰਕਾਰ, ਜੋ ਪੰਜਾਬ ਦੀ ਲੋਟੂ ਸਰਕਾਰ ਜਨਤਾ ਤੇ ਜਿਹੜੇ ਵਾਧੂ ਟੈਕਸ ਲਾਏ ਜਾ ਰਹੇ ਨੇ ਜਾਂ ਝੂਠੇ ਵਾਅਦੇ ਲਾਰੇ ਲਾ ਕੇ ਪੰਜਾਬ 'ਚ ਆਈ ਹੈ ਔਰ ਦਿਨ ਬਰ ਦਿਨ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਲੁੱਟ ਰਹੀ ਹੈ। ਲੁੱਟਣ ਤੋਂ ਬਾਅਦ ਲੋਕਾਂ ਤੋਂ ਟੈਕਸ ਪੂਰੇ ਲੈ ਕੇ ਵੀ ਕਰਕੇ ਵੀ, ਪਰ ਜਿਹੜੀਆਂ ਸੁਵਿਧਾਵਾਂ ਨੇ, ਅੱਜ ਤੁਸੀਂ ਚਾਹੇ ਸ਼ਹਿਰ ਦੇਖ ਲਓ, ਸ਼ਹਿਰਾਂ ਦੀਆਂ ਵਾਰਡਾਂ ਦੇਖ ਲਓ, ਵਾਰਡਾਂ ਦੇ ਵਿੱਚ ਇਲਾਕੇ ਮੁਹੱਲੇ ਚਾਹੇ ਗਲੀਆਂ ਦੇਖ ਲਓ, ਕਿਸੇ ਵੀ ਤਰ੍ਹਾਂ ਦੀ ਵੀ ਕੋਈ ਸੁਵਿਧਾ ਨਹੀਂ ਹੈਗੀ ਲੋਕਾਂ ਨੂੰ, ਚਾਹੇ ਸੀਵਰੇਜ ਪ੍ਰਣਾਲੀ ਹੈ, ਚਾਹੇ ਪਾਣੀ ਪ੍ਰਣਾਲੀ ਹੈ ਜਾਂ ਬਿਜਲੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਔਰ ਅੱਜ ਜਿੱਥੇ ਇੰਨੇ ਬੋਝ ਪਾਏ ਜਾ ਰਹੇ ਆ, ਅੱਜ ਹੁਣ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਸਰਕਾਰ ਨੇ ਜਿਹੜੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਦੇ ਵਾਧੇ ਕੀਤੇ ਹੈ, ਉਹ ਇੱਕ ਬੇਲੋੜਾ ਇੱਕ ਬੋਝ ਪਾਇਆ ਗਿਆ ਹੈ। ਲੋਕਾਂ ਦੀ ਦੁੱਖ ਦੀ ਰਗ ਨੂੰ ਹੱਥ ਲਾ ਕੇ ਉਹਨਾਂ ਨੂੰ ਹੋਰ ਜ਼ਿਆਦਾ ਤਕਲੀਫ ਦਿੱਤੀ ਜਾ ਰਹੀ ਹੈ। ਸੋ ਅੱਜ ਇਹੀ ਮੰਗ ਪੱਤਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਹਿਬਾਨਾਂ ਨੇ ਸਾਰੇ ਆਪਣੀ ਲੀਡਰਸ਼ਿਪ ਔਰ ਵਰਕਰ ਸਾਹਿਬਾਨਾਂ ਨਾਲ ਮਿਲ ਕੇ ਅਕਾਲੀ ਦਲ ਵੱਲੋਂ ਸਮਰਪਿਤ ਕੀਤਾ ਹੈ ਆਪਣਾ ਡੀਸੀ ਸਾਹਿਬ ਨੂੰ ਕਿ ਜਿਹੜੇ ਵਾਧੂ ਡੀਜ਼ਲ ਔਰ ਪੈਟਰੋਲ ਦੇ ਰੇਟ ਵਧੇ ਨੇ ਜਾਂ ਟੈਕਸ ਵਧੇ ਨੇ, ਇਹਨਾਂ ਨੂੰ ਤੁਸੀਂ ਜਲਦ ਤੋਂ ਜਲਦ ਘਟਾਇਆ ਜਾਵੇ। ਅਗਰ ਨਹੀਂ ਘਟਾਓਗੇ ਤਾਂ ਇਹਦੇ ਖਿਲਾਫ ਆਪਣੇ ਰੋਸ ਧਰਨੇ, ਜਿਸ ਤਰ੍ਹਾਂ ਵੀ ਅਕਾਲੀ ਦਲ ਹਮੇਸ਼ਾ ਸੱਚ ਅਤੇ ਹੱਕ ਦੀ ਬੁਲੰਦ ਆਵਾਜ਼ ਹੈ, ਇਸ ਤਰ੍ਹਾਂ ਹੀ ਲੋਕਾਂ ਦੇ ਹਿੱਤਾਂ ਹੱਕਾਂ ਲਈ ਲੜਦਾ ਸੀ, ਲੜਦਾ ਹੈ ਔਰ ਲੜਦਾ ਰਹੇਗਾ।
ਪੁਤਲਾ ਵੀ ਫੂਕਿਆ ਗਿਆ?
ਜੀ ਹਾਂਜੀ, ਅੱਜ ਭਗਵੰਤ ਮਾਨ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ ਹੈ, ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਜੋ ਕਿ ਪੂਰੇ ਸ਼ਹਿਰ ਵਿੱਚ ਇੱਕ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਪੰਜਾਬ ਨਿਵਾਸੀਆਂ ਨੂੰ ਦੇਖਦੇ ਹੋਏ, ਸਾਰਿਆਂ ਦੀ ਦੁੱਖ ਤਕਲੀਫਾਂ ਨੂੰ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਵਾਧੇ ਦੇਖਦੇ ਹੋਏ, ਜੋ ਕਿ ਇੱਕ ਖੱਚਰ ਤੇ ਸਵਾਰ ਹੋ ਕੇ, ਰੇਹੜੇ ਤੇ ਸਵਾਰ ਹੋ ਕੇ, ਕਿਉਂਕਿ ਹੁਣ ਜਿਸ ਤਰ੍ਹਾਂ ਡੀਜ਼ਲ ਦੀਆਂ ਪੈਟਰੋਲ ਦੀਆਂ ਕੀਮਤਾਂ ਵਧੀਆਂ, ਟੈਕਸ ਲਾਏ ਜਾ ਰਹੇ ਨੇ, ਵਾਧੂ ਕਰਜ਼ੇ, ਉਸ ਹਿਸਾਬ ਨਾਲ ਅੱਜ ਕੱਲ੍ਹ ਲੋਕਾਂ ਨੂੰ ਆਪਣੀਆਂ ਗੱਡੀਆਂ ਕਨਵੈਂਸ ਚਲਾਉਣਾ, ਲਿਜਾਣਾ, ਭਰਨਾ ਵੀ ਬੜਾ ਮੁਸ਼ਕਲ ਹੈ। ਸੋ ਹੁਣ ਦੁਨੀਆ ਨੂੰ ਇਹਨਾਂ ਨੇ ਗੱਡੀਆਂ ਤੋਂ, ਕਨਵੈਂਸਾਂ ਤੋਂ ਇਹਨਾਂ ਨੇ ਖੱਚਰ ਤੇ ਲਿਜਾਣ ਵਾਲੀ ਹਾਲਤ ਕਰਤੀ ਹੈ। ਉਸ ਚੀਜ਼ ਨੂੰ ਦਰਸਾਇਆ ਗਿਆ ਕਿ ਇਹ ਜਿਹੜੀ ਨਿਕੰਮੀ ਸਰਕਾਰ ਹੈ, ਪੰਜਾਬ ਵਿੱਚ ਪਹਿਲੀ ਵਾਰ ਆਈ ਹੈ। ਇਸ ਤੋਂ ਨਿਕੰਮੀ ਪਹਿਲਾਂ ਨਾ ਕੋਈ ਸਰਕਾਰ ਆਈ ਹੈ, ਨਾ ਹੀ ਪੰਜਾਬ ਇਹਨੂੰ ਦੁਬਾਰਾ ਪੰਜਾਬ 'ਚ ਲਿਆਵੇਗਾ।